ਬੜੀ ਹੀ ਘਟੀਆ ਕਿਸਮ ਦੀ ਕਾਰਵਾਈ ਆ, ਜਿਹੜਾ ਮਜੀਠਾ ਜੀ ਨੂੰ ਇਹਨੇ ਘਰ 'ਚ ਜਾ ਕੇ ਬਹੁਤ ਕ੍ਰਿਮੀਨਲ ਲੋਕਾਂ ਵਾਂਗੂ ਉਹਨਾਂ ਨੂੰ ਟਰੀਟ ਕਰਕੇ ਤੇ ਉਹਨਾਂ ਨੂੰ ਅਰੈਸਟ ਕੀਤਾ ਗਿਆ। ਮੈਂ ਸਮਝਦਾ ਹਾਂ ਕਿ ਇਸ ਤੋਂ ਵੱਡੀ ਕੋਈ ਹੋਰ ਘਟੀਆ ਗੱਲ ਨਹੀਂ ਹੋ ਸਕਦੀ ਔਰ ਇਹ ਜਿਹੜੀ ਕਰਤੂਤ ਹੈ ਸਰਕਾਰ ਦੀ, ਇਹ ਇਹਨਾਂ ਦੀ ਕਬਰ 'ਚ ਕਿੱਲ ਸਾਬਤ ਹੋਵੇਗਾ। ਸਾਨੂੰ ਸਮਝ ਨਹੀਂ ਆਉਂਦੀ ਕਿ ਜਿਹੜਾ ਆਦਮੀ ਸੱਤ ਅੱਠ ਮਹੀਨੇ ਅੰਦਰ ਵੀ ਰਹਿ ਆਇਆ, ਜਿਸ ਆਦਮੀ ਨੇ ਪੰਜਾਂ ਸੱਤਾਂ ਸਿੱਟਾਂ ਅੱਗੇ ਵੀ ਦੋ ਢਾਈ ਤਿੰਨ ਸਾਲ ਤੋਂ ਲਗਾਤਾਰ ਪੇਸ਼ੀਆਂ ਭੁਗਤੀਆਂ ਨੇ, ਔਰ ਉਸ ਆਦਮੀ ਦੇ ਕੋਲ ਅੱਜ ਵਿਜੀਲੈਂਸ ਦੀ ਰੇਡ ਕਰਨਾ ਤੇ ਸਰਕਾਰ ਦੇ ਚਮਚੇ ਚੇਲੇ ਚਾਟੜੇ ਜਿਹੜੇ ਨੇ ਉਹ ਗੱਲ ਕਰ ਰਿਹਾ ਜੀ ਯੁੱਧ ਨਸ਼ਾ ਵਿਰੁੱਧ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਰੇਡ ਤੇ ਵਿਜੀਲੈਂਸ ਨੇ ਕੀਤਾ, ਯੁੱਧ ਨਸ਼ਾ ਵਿਰੁੱਧ ਕਾਹਦਾ ਆ? ਸੁਪਰੀਮ ਕੋਰਟ ਚੋਂ ਛਿੱਤਰ ਪਏ ਨੇ, ਹਾਈ ਕੋਰਟ ਚੋਂ ਛਿੱਤਰ ਪਏ ਨੇ, ਸਰਕਾਰ ਦੇ ਕੋਲ ਕੋਈ ਜਵਾਬ ਨਹੀਂ ਲੱਭਾ। ਅੱਜ ਤੱਕ ਕਿਤੇ ਭੋਰਾ ਕੋਈ ਚੀਜ਼ ਉਸ ਆਦਮੀ ਕੋਲੋਂ ਰਿਕਵਰੀ ਨਹੀਂ ਕੀਤੀ ਗਈ। ਨਸ਼ਿਆਂ ਦਾ ਜਿਹੜਾ ਜ਼ੋਰ ਆ ਉਸੇ ਤਰ੍ਹਾਂ ਚੱਲ ਰਿਹਾ ਆ, ਪੱਲੇ ਇਹਨਾਂ ਦੇ ਕੱਖ ਪਿਆ ਨਹੀਂਗਾ। ਲੋਕ ਲੱਖ ਲੱਖ ਇਹਨਾਂ ਨੂੰ ਲਾਹਨਤਾਂ ਪਾ ਰਹੇ ਆ। ਇਹ ਸਮਝਦੇ ਨੇ ਕਿ ਕੇਜਰੀਵਾਲ ਨੇ ਹੱਥ ਜੋੜ ਕੇ ਮਾਫੀ ਮੰਗੀ ਸੀ, ਅਸੀਂ ਮਜੀਠਾ ਜੀ ਨੂੰ ਇਕਰਾ ਫੜਨਾ ਆ। ਜਦੋਂ ਮਜੀਠਾ ਜੀ ਇਹਨਾਂ ਦੇ ਹੁੰਦਿਆਂ ਹੀ ਜੇਲ੍ਹ ਵਿੱਚ ਸੀ, ਉਦੋਂ ਰਿਮਾਂਡ ਲੈ ਆਉਂਦੇ, ਉਦੋਂ ਪਤਾ ਲੱਗ ਜਾਂਦਾ ਮਜੀਠਾ ਜੀ ਕੋਲ ਕੀ ਆ। ਸੋ ਇਹ ਗੱਲ ਲੋਕ ਭਲੀ ਭਾਂਤ ਜਾਣਦੇ ਨੇ ਔਰ ਲੋਕ ਫਿਟਕਾਂ ਪਾ ਰਹੇ ਆ। ਜਿਹੜੇ ਅੱਜ ਆਮ ਪਾਰਟੀ ਦੇ ਬੰਦੇ ਬਿਆਨ ਦੇ ਕੇ ਆਪਣੇ ਆਪ ਨੂੰ ਜਸਟੀਫਾਈ ਕਰ ਰਹੇ, ਉਹਨਾਂ ਨੂੰ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਸ਼ਰਮ ਆਉਣੀ ਚਾਹੀਦੀ ਆ ਕਿ ਐਸੀਆਂ ਕਰਤੂਤਾਂ ਦੇ ਨਾਲ ਲੋਕਾਂ ਦੇ ਵਿੱਚ ਕੱਲ੍ਹ ਨੂੰ ਜਾਣਾ ਆ। ਇਹ ਗੱਲਾਂ ਐਸੀਆਂ ਬੁਰੇ ਤਰੀਕੇ ਦੇ ਨਾਲ ਇਹਨਾਂ ਪੇਸ਼ ਆਉਣਗੀਆਂ ਜਿਹੜਾ ਇਹਨਾਂ ਨੂੰ ਉਹਨਾਂ ਗੱਲਾਂ ਦਾ ਜਵਾਬ ਨਹੀਂ ਲੱਭੂਗਾ ਔਰ ਲੋਕ ਭਜਾ ਭਜਾ ਕੇ ਇਹਨਾਂ ਨੂੰ, ਨਸਾ ਨਸਾ ਕੇ ਇਹਨਾਂ ਨੂੰ ਘਰਾਂ ਚੋਂ ਪਿੰਡਾਂ ਚੋਂ ਭਜਾਉਣਗੇ। ਇਹ ਗੱਲ ਸਾਡੀ ਯਾਦ ਰੱਖੋ, ਇਹ ਗੱਲ ਬਹੁਤ ਮਾੜੀ ਆ। ਅਸੀਂ ਇਹਦੀ ਪੂਰੀ ਨਿੰਦਿਆ ਕਰਦੇ ਹਾਂ, ਸਾਰੇ ਇਲਾਕੇ ਵੱਲੋਂ ਨਿੰਦਿਆ ਕਰਦੇ ਹਾਂ ਔਰ ਅਸੀਂ ਇਹ ਕਹਿੰਦੇ ਹਾਂ ਸਰਕਾਰ ਨੂੰ ਸਮਝ ਜਾਣਾ ਚਾਹੀਦਾ, ਇਹਨਾਂ ਗੱਲਾਂ ਦੇ ਨਾਲ ਕੋਈ ਇਹਨਾਂ ਦੀ ਪ੍ਰਾਪਤੀ ਨਹੀਂ। ਕਿਸੇ ਨੂੰ ਇਸ ਤਰੀਕੇ ਨਾਲ ਤੁਸੀਂ ਡਾਊਨ ਨਹੀਂ ਕਰ ਰਹੇ, ਇਸ ਤਰੀਕੇ ਨਾਲ ਤੁਸੀਂ ਸਰਕਾਰ ਦੇ ਖਿਲਾਫ ਬੋਲਣੋਂ ਕਿਸੇ ਨੂੰ ਨਹੀਂ ਰੋਕ ਸਕਦੇ। ਉਹਨੇ ਤੁਹਾਡੇ ਪੋਤਰੇ ਪਰੋਤਰੇ ਅੱਗੇ ਵੀ ਫੋਲੇ ਤੇ ਗਾਂਹ ਵੀ ਫੋਲਦੇ ਰਹਿਣਾ ਆ, ਜਿੰਨਾ ਮਰਜ਼ੀ ਜ਼ੋਰ ਲਾ ਲਓ।